ਸਾਢੇ ਦਸ ਪੌਣੇ ਗਿਆਰਾਂ ਵਜੇ ਦੇ ਕਰੀਬ ਇਹ ਸਕੂਟਰੀ ਨੂੰ ਅਚਾਨਚੱਕ ਅੱਗ ਲੱਗ ਗਈ ਖੜ੍ਹੀ ਨੂੰ। ਕੋਈ ਚਾਰਜ ਨਹੀਂ ਲਾਈ ਹੋਈ ਸੀਗੀ, ਇਸ ਤਰ੍ਹਾਂ ਹੀ ਖੜ੍ਹੀ ਸੀਗੀ, ਇਹਨੂੰ ਖੜ੍ਹੀ ਨੂੰ ਅੱਗ ਲੱਗ ਗਈ ਸਕੂਟਰੀ ਨੂੰ।
ਬਹੁਤ ਜ਼ਿਆਦਾ ਖੁਸ਼ੀ ਹੋਈ ਤੀ ਜੀ, ਪਰ ਹੁਣ ਸਾਨੂੰ ਨਾਰਾਜ਼ਗੀ ਹੈ ਕਿ ਜਦੋਂ ਅੱਗ ਲੱਗ ਗਈ, ਇਹ ਮੱਚ ਗਈ ਤੇ ਸਾਡੀ ਕੱਪੜੇ ਧੋਣ ਵਾਲੀ ਮਸ਼ੀਨ ਮੱਚ ਗਈ, ਸਾਡੇ ਕੱਪੜੇ ਵੀ ਮੱਚ ਗਏ।
ਤੁਸੀਂ ਮਿਲੇ, ਉਹਦਾ ਕੀ ਕਹਿਣਾ ਹੁਣ?
ਉਹ ਕਹਿੰਦਾ ਜੀ ਮੈਂ ਇਹਦਾ ਕੁਛ ਨਹੀਂ ਦੇ ਸਕਦਾ, ਇਹਦਾ ਮੱਚ ਗਈ, ਬਸ ਤੁਹਾਡੀ ਮੱਚ ਗਈ।
ਤੁਹਾਡੀ ਮਦਦ ਕਰੀ।
ਪੱਚੀ ਤੀਹ ਬੰਦੇ ਤੇ ਜੀ ਅਸੀਂ ਇੱਥੇ ਘਰ, ਅਸੀਂ ਸੱਤ ਅੱਠ ਘਰ ਹੈ, ਸਾਰੇ ਘਰਾਂ ਦੇ ਜਵਾਕ ਜੱਲਾ ਐਰਾ ਵਗੈਰਾ, ਬੁੜੀਆਂ, ਬੰਦੇ, ਬਹੁਤ ਜ਼ਿਆਦਾ ਯਤਨ ਕਰਿਆ, ਅੱਗ ਸਾਥੋਂ ਬੁਝੀ ਨਹੀਂ।
ਹੁਣ ਸਾਈਨਾ ਚਾਹਤੀ, ਹੁਣ ਜਦੋਂ ਮੱਚ ਗਈ, ਹੁਣ ਸਾਡਾ ਕਿਸੇ ਦਾ ਰੋਟੀ ਨੂੰ ਵੀ ਨਹੀਂ ਜੀ ਕਰਦਾ ਹੈਗਾ।
Jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਡਰੁੱਖਾਂ ਵਿੱਚ। ਤੁਹਾਨੂੰ ਦੱਸਣਾ ਚਾਹਾਂਗੇ, ਜਦੋਂ ਕਿਸੇ ਗਰੀਬ ਦੇ ਘਰੇ ਭਾਵੇਂ ਸਾਈਕਲ ਵੀ ਆਵੇ ਤਾਂ ਉਹਨਾਂ ਨੂੰ ਵਿਆਹ ਵਰਗਾ ਚਾਅ ਹੁੰਦਾ ਕਿ ਸਾਡੇ ਘਰੇ ਇੱਕ ਨਵਾਂ ਸੰਦ ਬਣਿਆ ਹੈ, ਪਰ ਜਦੋਂ ਉਹ ਸੰਦ ਕਿਸੇ ਕਾਰਨਾਂ ਕਾਰਨ ਖਰਾਬ ਹੋ ਜਾਂਦਾ ਹੈ ਜਾਂ ਉਸ ਨੂੰ ਅੱਗ ਲੱਗ ਜਾਂਦੀ ਹੈ ਤਾਂ ਤੁਸੀਂ ਜਾਣ ਸਕਦੇ ਹੋ ਕਿ ਉਸ ਪਰਿਵਾਰ 'ਤੇ ਕੀ ਬੀਤਦੀ ਹੋਵੇਗੀ। ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਇੱਕ ਘਰ ਦੀਆਂ, ਜਿੱਥੇ ਤਕਰੀਬਨ ਦੋ ਕੁ ਮਹੀਨੇ ਹੋਏ ਹੈ ਇੱਕ ਬੈਟਰੀ ਵਾਲੀ ਸਕੂਟਰੀ ਲਈ ਜਾਂਦੀ ਹੈ, ਤਾਂ ਅਚਾਨਕ ਉਸ ਨੂੰ ਜਦੋਂ ਅੱਗ ਲੱਗ ਜਾਂਦੀ ਹੈ ਤਾਂ ਘਰ ਦੇ ਵਿੱਚ ਮਾਹੌਲ ਦਾ ਅਫਰਾ ਤਫਰੀ ਦਾ ਮੱਚ ਜਾਂਦਾ ਹੈ। ਕਈ ਯਤਨਾਂ ਤੋਂ ਬਾਅਦ ਅੱਗ ਤਾਂ ਬੁਝਾਈ ਜਾਂਦੀ ਹੈ, ਪਰ ਜਿਹੜਾ ਉਸ ਦਾ ਨੁਕਸਾਨ ਹੋਇਆ ਉਸ ਦੀ ਪੂਰਤੀ ਨਾ ਹੋਣ ਕਾਰਨ ਜਿਹੜਾ ਉਹ ਗਰੀਬ ਪਰਿਵਾਰ ਆ ਕਿਤੇ ਨਾ ਕਿਤੇ ਪਰੇਸ਼ਾਨ ਹੈ, ਤੰਗੀ ਪਰੇਸ਼ਾਨੀ ਦੇ ਕਾਰਨ। ਅਤੇ ਸਾਡੇ ਨਾਲ ਉਹ ਵੀਰ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕੀ ਕਾਰਨ ਹੋਏ ਜਿਹੜੀ ਇਸ ਨੂੰ ਅੱਗ ਲੱਗੀ। ਸਾਡੇ ਨਾਲ ਵੀਰ ਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਸਰ?
ਰਣਜੀਤ ਸਿੰਘ ਜੀ।
ਰਣਜੀਤ ਜੀ, ਕੀ ਕਾਰਨ ਹੋਏ ਕਿ ਸਕੂਟਰੀ, ਪਹਿਲਾਂ ਤਾਂ ਐਂ ਦੱਸੋ ਕਿ ਕਦੋਂ ਲਈ ਸੀ ਆਪਾਂ ਨੇ ਤੇ ਜਿਹੜੀ ਇਹਨੂੰ ਅੱਗ ਲੱਗੀ ਉਹਦੇ ਕੀ ਕਾਰਨ ਸੀ?
ਇਹ ਜੀ ਪੰਦਰਾਂ ਤਰੀਕ ਨੂੰ ਲੈਤੀ ਤੀ, ਆਹ ਹੁਣ ਪੰਦਰਾਂ ਜਿਹੜੀ ਲੰਘ ਗਈ ਪਹਿਲੇ ਮਹੀਨੇ ਦੀ, ਦੋ ਮਹੀਨੇ ਹੋ ਗਏ ਜਿਹਨੂੰ ਲੈਤੀ ਨੂੰ। ਸਾਨੂੰ ਜੀ ਦੁਕਾਨਦਾਰ ਨੇ ਦਵਾਈ ਤੀ, ਮੇਰਾ ਬੇਟਾ ਉਹਦੀ ਦੁਕਾਨ 'ਤੇ ਲੱਗਿਆ ਹੋਇਆ ਤੀ ਵੀ ਚਲੋ ਤੁਸੀਂ ਮੈਨੂੰ ਹੌਲੀ ਹੌਲੀ ਕਿਸ਼ਤਾਂ ਰਾਹੀਂ ਪੈਸੇ ਦੀ ਜਾਇਓ।
ਜੇ ਗੱਲ ਕਰੀਏ, ਤੁਸੀਂ ਕੀ ਕੰਮ ਕਰਦੇ ਹੋ?
ਦਿਹਾੜੀ ਕਰਦੇ ਹਾਂ ਜੀ, ਮਜ਼ਦੂਰੀ ਕਰਦੇ ਹਾਂ।
ਅੱਛਾ ਜੀ।
ਹਾਂਜੀ।
ਜਦੋਂ ਸਕੂਟਰੀ ਲਈ ਹੋਊਗੀ ਬੜੇ ਚਾਅ ਹੋਏ ਹੋਣਗੇ ਨਾ ਜੀ ਘਰਾਂ ਦੇ?
ਬਹੁਤ ਜ਼ਿਆਦਾ ਖੁਸ਼ੀ ਹੋਈ ਤੀ ਜੀ, ਪਰ ਹੁਣ ਸਾਨੂੰ ਨਾਰਾਜ਼ਗੀ ਹੈ ਕਿ ਜਦੋਂ ਅੱਗ ਲੱਗ ਗਈ, ਇਹ ਮੱਚ ਗਈ ਤੇ ਸਾਡੀ ਕੱਪੜੇ ਧੋਣ ਵਾਲੀ ਮਸ਼ੀਨ ਮੱਚ ਗਈ, ਸਾਡੇ ਕੱਪੜੇ ਵੀ ਮੱਚ ਗਏ।
ਤੁਸੀਂ ਇਸ ਸੰਬੰਧ 'ਚ ਜਿਹੜਾ ਕੰਪਨੀ ਦਾ ਮਾਲਕ ਹੈ ਜਿਹਤੋਂ ਇਹ ਸਕੂਟਰ ਲਈ ਆ, ਉਹਨੂੰ ਤੁਸੀਂ ਮਿਲੇ, ਉਹਦਾ ਕੀ ਕਹਿਣਾ ਹੁਣ?
ਉਹ ਕਹਿੰਦਾ ਜੀ ਮੈਂ ਇਹਦਾ ਕੁਛ ਨਹੀਂ ਦੇ ਸਕਦਾ, ਇਹਦਾ ਮੱਚ ਗਈ, ਬਸ ਤੁਹਾਡੀ ਮੱਚ ਗਈ। ਸਾਨੂੰ ਇਸ ਤਰ੍ਹਾਂ
ਕਿੰਨੇ ਦੀ ਲਈ ਸੀ ਬਾਈ ਜੀ ਸਕੂਟਰੀ?
ਇਹ ਜੀ ਤਰੇਹਠ ਹਜ਼ਾਰ ਦੀ।
ਅੱਛਾ ਜੀ।
ਹਾਂਜੀ।
ਕਿਸ਼ਤਾਂ ਤੇ ਲਈ ਸੀ ਕਿ ਕਿ ਨ- ਨਗਦ ਲਈ ਸੀ?
ਸਾਨੂੰ ਤਾਂ ਜੀ ਇਹ ਦੁਕਾਨਦਾਰ ਨੇ ਨਗਦ ਦੇ ਕੇ ਪੈਸੇ, ਸਾਥੋਂ ਕਿਸ਼ਤਾਂ ਲੈਤੀਆਂ ਨੇ।
ਅੱਛਾ ਜੀ। ਜਿਹਦੇ ਕੋਲ ਤੁਹਾਡਾ ਮੁੰਡਾ ਕੰਮ ਕਰਦਾ?
ਹਾਂਜੀ ਹਾਂ, ਹਾਂਜੀ ਹਾਂ, ਉਹਨੇ ਲੈ ਕੇ ਸਾਨੂੰ ਕਹਿੰਦਾ ਕਿਸ਼ਤਾਂ ਭਰੀ ਜਾਇਓ ਮੇਰੇ ਕੋਲੇ। ਅਸੀਂ ਕਿਸ਼ਤਾਂ ਭਰਦੇ ਹਾਂ ਜੀ। ਹੁਣ ਅਸੀਂ ਕਿੱਥੋਂ ਕਿਸ਼ਤਾਂ ਭਰਾਂਗੇ ਜਦੋਂ ਸਾਡਾ ਸਾਧਨ ਹੀ ਮੱਚ ਗਿਆ?
ਦੇਖ ਰਹੇ ਹਾਂ ਦੇਖ ਰਹੇ ਹਾਂ ਭਾਜੀ ਕਿ ਜੇ ਘਰ ਦੀ ਹਾਲਾਤ ਨੇ ਜਿਹੜੇ, ਪੂਰੀ ਛੱਤ ਹੈ ਜਿਹੜੀ ਪੂਰੀ ਕਾਲੀ ਹੋ ਗਈ, ਕਿੰਨੀ ਕੁ ਅੱਗ ਲੱਗੀ?
ਪੂਰੀ ਕਾਲੀ ਜੀ, ਪੂਰੀ ਫੁੱਲ ਕਾਲੀ, ਦੇਖ ਲਓ ਸੱਤ ਕਾਲੀ ਆ ਜਮਾ। ਤੇ ਸਾਰਾ ਮੇਰਾ ਜਿਹੜਾ ਬਿਜਲੀ ਵਾਲਾ ਸਰਕਟ ਸੀ, ਉਹਨੂੰ ਵੀ ਅੱਗ ਲੱਗ ਗਈ। ਸਟਾਰਟਰ ਹੈ ਮੋਟਰ ਚਲਾਉਣ ਵਾਲਾ, ਉਹ ਵੀ ਮੱਚ ਗਿਆ ਮੇਰਾ।
ਅਸੀਂ ਵੇਖ ਰਹੇ ਹਾਂ ਕਿ ਇੱਕ ਵਾਸ਼ਿੰਗ ਮਸ਼ੀਨ ਪਈ ਹੈ, ਉਹ ਵੀ ਮੱਚੀ ਹੋਈ ਹੈ। ਕੀ ਉਹਦੀ ਇਹ ਵੀ ਮੱਚੀ?
ਉਸੇ ਦਿਨ ਹੀ ਮੱਚਿਆ ਜੀ, ਇਸੇ ਕਾਰਨ ਨਾਲ ਹੀ ਮੱਚਿਆ, ਅੱਗ ਲੱਗਣ ਨਾਲ ਹੀ ਮੱਚਿਆ। ਸਕੂਟਰੀ ਨੂੰ ਅੱਗ ਲੱਗੀ ਹੈ, ਅਸੀਂ ਇਹਨੂੰ ਬੁਝਾਉਣ ਲੱਗ ਗਏ, ਰੇਤਾ ਪਾਉਣ ਲੱਗ ਗਏ, ਜ਼ਿਆਦਾ ਫੈਲ ਗਈ। ਉਹ ਜਿਹੜੀ ਕੱਪੜੇ ਧੋਣ ਵਾਲੀ ਮਸ਼ੀਨ ਕੋਲੇ ਪਈ ਤੀ, ਉਹਨੂੰ ਵੀ ਅੱਗ ਲੱਗ ਗਈ।
ਕਿੰਨੇ ਕੁ ਜਣਿਆਂ ਨੇ ਜਿਹੜਾ ਘਰ ਦੋ ਕ- ਬ- ਤੁਸੀਂ ਆਂਢ ਗੁਆਂਢ ਇਕੱਠਾ ਕਰਿਆ, ਕਿੰਨੇ ਕੁ ਜਣਿਆਂ ਨੇ ਇਕੱਠੇ ਹੋ ਕੇ ਅੱਗ ਤੇ ਬੁਝਾਉਣ ਤੇ ਤੁਹਾਡੀ ਮਦਦ ਕਰੀ?
ਪੱਚੀ ਤੀਹ ਬੰਦੇ ਤੇ ਜੀ ਅਸੀਂ ਇੱਥੇ ਘਰ, ਅਸੀਂ ਸੱਤ ਅੱਠ ਘਰ ਹੈ, ਸਾਰੇ ਘਰਾਂ ਦੇ ਜਵਾਕ ਜੱਲਾ ਐਰਾ ਵਗੈਰਾ, ਬੁੜੀਆਂ, ਬੰਦੇ, ਬਹੁਤ ਜ਼ਿਆਦਾ ਯਤਨ ਕਰਿਆ, ਅੱਗ ਸਾਥੋਂ ਬੁਝੀ ਨਹੀਂ। ਰੇਤਾ ਪਾਇਆ ਅਸੀਂ, ਅੱਗ ਨਹੀਂ ਬੁਝੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਐਂ ਕਹਿੰਦੇ ਹਾਂ ਜੀ, ਸਾਨੂੰ ਇਹ ਮੁਆਵਜ਼ਾ ਮਿਲਣਾ ਚਾਹੀਦਾ। ਕੰਪਨੀ ਸਾਨੂੰ ਮੁਆਵ- ਮੁਆਵਜ਼ਾ ਦੇਵੇ, ਸਾਡੀ ਜਿਹੜੀ ਮਸ਼ੀਨ ਮੱਚੀ ਹੈ ਇਹਦਾ ਵੀ ਦੇਵੇ, ਸਕੂਟਰੀ ਦਾ ਵੀ ਦੇਵੇ।
ਜੀ, ਇਹ ਸਨ ਸਾਡੇ ਨਾਲ ਰਣਜੀਤ ਸਿੰਘ, ਇੱਕ ਜੋ ਕਿ ਇੱਕ ਦਿਹਾੜੀ ਦਾ ਕੰਮ ਕਰਦੇ ਆ। ਇਹਨਾਂ ਦਾ ਆਖਣਾ ਹੈ ਕਿ ਜਦੋਂ ਅਸੀਂ ਇਹ ਸੰਦ ਲਿਆ ਸੀਗਾ, ਸਾਨੂੰ ਪੂਰਾ ਚਾਅ ਸੀਗਾ, ਕਿਉਂਕਿ ਆਪਾਂ ਮੰਨ ਸਕਦੇ ਕਿ ਜਦੋਂ ਇੱਕ ਗਰੀਬ ਬੰਦਾ ਮਿਹਨਤ ਕਰਕੇ ਇੱਕ ਸੰਦ ਲੈਂਦਾ ਹੈ ਤਾਂ ਉਸ ਤੋਂ ਕਿੰਨਾ ਚਾਅ ਹੁੰਦਾ ਹੈ। ਪਰ ਜਦੋਂ ਉਸ ਨੂੰ ਸੰਦ ਨੂੰ ਅਚਾਨਕ ਅੱਗ ਲੱਗ ਗਈ, ਕਿਸੇ ਕਾਰਨ ਕਰਕੇ ਉਹ ਡੈਮੇਜ ਹੋ ਗਿਆ, ਤਾਂ ਉਹਨਾਂ 'ਤੇ ਇੱਕ ਦੁੱਖਾਂ ਦਾ ਪਹਾੜ ਟੁੱਟ ਗਿਆ। ਸਾਡੇ ਨਾਲ ਉਹਨਾਂ ਦੇ ਘਰ ਦੇ ਵੀ ਮੌਜੂਦ ਹੈ। ਕੀ ਨਾਮ ਜੀ?
ਮਲਕੀਤ ਕੌਰ ਜੀ।
ਕੀ ਕਹਿਣਾ ਚਾਹੋਗੇ ਮਾਤਾ ਜੀ ਕਿ ਜਿਹੜਾ ਇੱਕ ਆਪਾਂ ਨੇ ਇੰਨੇ ਚਾਅ ਨਾਲ ਚੀਜ਼ ਲਈ ਤੇ ਆਹ ਦੋ ਮਹੀਨੇ ਵੀ ਨਹੀਂ ਕੱਟੇ?
ਇਹ ਜੀ ਹੁਣ ਸਾ ਆਈ ਦਾ ਹੁਣ ਚਾਈ ਹੁੰਦਾਗਾ, ਹੁਣ ਸਾ ਇੰਨਾ ਚਾਅ ਤੀ, ਹੁਣ ਜਦੋਂ ਮੱਚ ਗਈ, ਹੁਣ ਸਾਡਾ ਕਿਸੇ ਦਾ ਰੋਟੀ ਨੂੰ ਵੀ ਨਹੀਂ ਜੀ ਕਰਦਾ ਹੈਗਾ। ਬੱਚਿਆਂ ਨੂੰ ਹੁਣ ਆਪਾਂ ਚੀਜ਼ ਲੈ ਕੇ ਦਿੰਦੇ ਹਾਂ, ਖੁਸ਼ ਹੁੰਦੇ ਹਾਂ ਨਾ ਕਿ ਨਾ। ਹੁਣ ਕੋਲੇ ਮਸ਼ੀਨ ਖੜੀ ਤੀ, ਕੱਪੜੇ ਤੇ ਜਵਾਕਾਂ ਦੇ ਨਵੇਂ, ਉਹ ਵੀ ਮੱਚ ਗਏ।
ਜੀ, ਜੇ ਆਪਾਂ ਦੂਜੇ ਪਾਸੇ ਗੱਲ ਕਰੀ ਜਾਵੇ ਕਿ ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮਸ਼ੀਨ ਹੈ ਜਿਹੜੀ ਖਰਾਬ ਹੋ ਚੁੱਕੀ ਹੈ, ਉਹਦਾ ਵੀ ਹੁਣ ਤੁਸੀਂ ਕੀ ਕੰਪਨੀ ਵਾਲਿਆਂ ਤੋਂ ਕੀ ਮੁਆਵਜ਼ਾ ਕੀ ਕੀ ਮੰਗਦੇ?
ਹਾਂਜੀ ਹਾਂਜੀ, ਸਾਨੂੰ ਸਾਰਾ ਕੁਛ ਮਿਲਣਾ ਚਾਹੀਦਾ।
ਠੀਕ
ਸਾਨੂੰ ਮਸ਼ੀਨ ਦਾ ਵੀ ਮਿਲਣਾ ਚਾਹੀਦਾ, ਜਿਹੜੀ ਇਹ ਚੀਜ਼ ਨਵੀਂ ਸਾਡੀ ਮੱਚੀ ਹੈ ਇਹ ਵੀ ਸਾਨੂੰ ਮਿਲਣੀ ਚਾਹੀਦੀ ਹੈ।
ਜੀ। ਇਹ ਸਨ ਉਸ ਘਰ ਦੇ ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਕੰਪਨੀ ਤੋਂ ਭਰਪਾਈ ਹੋਈ ਜਾਵੇ। ਹੋਰ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਭਾਈ?
ਮੇਰਾ ਨਾਮ ਹੈਪੀ ਹੈ ਜੀ।
ਹੈਪੀ ਜੀ, ਕਿੰਨਾ ਟਾਈਮ ਹੋ ਗਿਆ ਜਿਹੜਾ ਇਹਨਾਂ ਦਾ ਲੜਕਾ ਤੁਹਾਡੇ ਕੋਲ ਕੰਮ ਕਰਦਾ?
ਲੜਕੇ ਮੇਰੇ ਇੱਕ ਸਾਲ ਹੋ ਗਿਆ ਜੀ ਕੰਮ ਕਰਦੇ ਨੂੰ।
ਕਿੰਨੀ ਤਨਖਾਹ ਹੈ ਜੀ?
ਉਹਦੀ ਤਨਖਾਹ ਹੈਗੀ ਜੀ ਅੱਠ ਹਜ਼ਾਰ ਰੁਪਇਆ ਜੀ।
ਅੱਛਾ ਜੀ।
ਹਾਂਜੀ।
ਭਾਜੀ, ਜਿਸ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਇਹ ਅੱਗ ਲੱਗ ਗਈ ਹੈ, ਇੱਕ ਗਰੀਬ ਪਰਿਵਾਰ ਹੈ, ਮਜ਼ਦੂਰ ਦਿਹਾੜੀ ਕਰ ਰਿਹਾ, ਉਹਨੂੰ ਤਰੇਹਠ ਹਜ਼ਾਰ ਰੁਪਏ ਦਾ ਖਰਚਾ ਪੈ ਜਾਣਾ, ਉੱਤੋਂ ਵਾਸ਼ਿੰਗ ਮਸ਼ੀਨ ਵੀ ਖਰਾਬ ਹੋ ਜਾਣੀ, ਕੰਪਨੀ ਵੱਲੋਂ ਝੁੱਗਾ ਚੱਕਣਾ।
ਇਹ ਬਹੁਤ ਬੜੀ ਮਾੜੀ ਗੱਲ ਆ ਜੀ, ਉਹਨਾਂ ਨੂੰ ਕੰਪਨੀ ਨੂੰ ਮੁਆਵਜ਼ਾ ਦੇਣਾ ਚਾਹੀਦਾ। ਦੇਖੋ, ਗਰੀਬ ਲੋਕ ਨੇ ਜੀ, ਦਿਹਾੜੀ ਦੱਪਾ ਕਰਕੇ ਕੰਮ ਚਲਾਉਂਦੇ ਨੇਗੇ। ਮੇਰੇ ਲਵੇ ਮੁੰਡਾ ਕੰਮ ਕਰਦਾ ਦੁਕਾਨ 'ਤੇ, ਮੈਂ ਹੀ ਤਨਖਾਹ 'ਚੋਂ ਚ- ਚਾਰ ਹਜ਼ਾਰ ਰੁਪਏ ਮਹੀਨਾ ਕੱਟਦਾ ਸੀਗਾ ਸਕੂਟਰੀ ਦਾ।
ਵੀ ਇਸ ਤਰ੍ਹਾਂ ਕਰਕੇ ਵੀ ਚਲੋ ਕਿਸ਼ਤਾਂ ਰਾਹੀਂ ਵੀ ਇਹਨੂੰ ਮੈਂ ਸਕੂਟਰੀ ਦਵਾਤੀ ਸੀ, ਮੈਂ ਕੈਸ਼ ਦੇ ਦਿੱਤੀ ਸੀ ਅੱਗੇ, ਇਹਨੂੰ ਕਿਸ਼ਤਾਂ ਰਾਹੀਂ ਵੀ ਚਲ ਥੋੜ੍ਹੀ ਥੋੜ੍ਹੀ ਕਰਕੇ ਮੈਂ ਕੱਟ ਲੂੰਗਾ ਅਤੇ ਇਹ ਆਉਣ ਜਾਣ ਦਾ ਸਾਧਨ ਬਣ ਜੂ ਇਹਦੇ ਕੋਲ।
ਕੀ ਭਾਜੀ ਕਿ ਇਹਦੀ ਇੰਸ਼ੋਰੈਂਸ ਨਹੀਂ ਹੁੰਦੀ ਕਿ ਕੀ ਕਿਸ ਕਾਰਨ ਕਰਕੇ ਜਿਹੜੇ ਕੰਪਨੀ ਅੱਜ ਝੁੱਗਾ ਚੱਕ ਰਹੀ ਹੈ, ਤੇ ਤੁਸੀਂ ਕੀ ਕਾਰਨ ਮੰਨਦੇ ਹੋ ਕਿ ਕਿਉਂ ਅੱਗ ਲੱਗੀ?
ਇਹਦੀ ਨਾ ਜੀ ਥੋੜ੍ਹਾ ਜਿਹਾ ਮਤਲਬ ਇੱਕ ਮਹੀਨਾ ਪਹਿਲਾਂ ਵੀ ਇਹਨੂੰ ਪ੍ਰੋਬਲਮ ਆਈ ਸੀ ਜੀ। ਅਸੀਂ ਚੈੱਕ ਕਰਵਾ ਕੇ ਆਏ ਸੀ, ਉਹਨਾਂ ਨੇ ਇੱਕ ਦੋ ਤਾਰਾਂ ਤੂਰਾਂ ਜਿਹੀਆਂ ਬਦਲਤੀਆਂ ਸੀ ਜੀ, ਐਵੇਂ ਸਪਾਰਕ ਕਰਦੀਆਂ ਸੀ ਜੀ ਤਾਰਾਂ ਜੀ। ਉਹ ਉਹਨਾਂ ਨੇ ਪਹਿਲਾਂ ਵੀ ਮਤਲਬ ਕਿ ਚੇਂਜ ਚੂੰਜ ਕਰਕੇ ਦੇ ਦਿੱਤੀਆਂ ਸੀਗੀਆਂ। ਉਹ ਕਹਿੰਦੇ ਵੀ ਗਾਹਾਂ ਨੂੰ ਕੋਈ ਦਿੱਕਤ ਨਹੀਂ ਆਉਣੀ। ਇਹ ਉਸ ਦਿਨ ਲੋਹੜੀ ਵਾਲੀ ਰਾਤ ਇਹ ਜਦੋਂ ਮੁੰਡਾ ਮੇਰੇ ਦੁਕਾਨ ਤੋਂ ਆਇਆ ਹੈਗਾ, ਤਕਰੀਬਨ ਪੌਣੇ ਕੁ ਦਸ ਵਜੇ ਇਹ ਦੁਕਾਨ ਤੋਂ ਆਇਆ ਹੈਗਾ, ਇਹਨੇ ਸਕੂਟਰੀ ਲਿਆ ਕੇ ਘਰੇ ਖੜ੍ਹਾਤੀ। ਸਾਢੇ ਦਸ ਪੌਣੇ ਗਿਆਰਾਂ ਵਜੇ ਦੇ ਕਰੀਬ ਇਹ ਸਕੂਟਰੀ ਨੂੰ ਅਚਾਨਚੱਕ ਅੱਗ ਲੱਗ ਗਈ ਖੜ੍ਹੀ ਨੂੰ। ਕੋਈ ਚਾਰਜ ਨਹੀਂ ਲਾਈ ਹੋਈ ਸੀਗੀ, ਇਸ ਤਰ੍ਹਾਂ ਹੀ ਖੜ੍ਹੀ ਸੀਗੀ, ਇਹਨੂੰ ਖੜ੍ਹੀ ਨੂੰ ਅੱਗ ਲੱਗ ਗਈ ਸਕੂਟਰੀ ਨੂੰ। ਫਿਰ ਇਸ ਤੋਂ ਬਾਅਦ ਜਦੋਂ ਮਤਲਬ ਇਹਨੇ ਫੋਨ ਕੀਤਾ ਮੁੰਡੇ ਨੇ ਵੀ ਇਸ ਤਰ੍ਹਾਂ ਕਰਕੇ ਵੀਰੇ ਇਹ ਗੱਲਬਾਤ ਹੋ ਗਈ। ਮੈਂ ਕਿਹਾ ਕੋਈ ਗੱਲ ਨਹੀਂ, ਕੰਪਨੀ ਦੇ ਮਾਲਕ ਨੇ ਆਪਾਂ ਨੂੰ ਕਿਹਾ ਹੋਇਆ ਹੈਗਾ ਸਕੂਟਰੀ ਦੇ ਮਾਲਕ ਵੀ ਇਹਦੀ ਦੋ ਸਾਲ ਦੀ ਗਾਰੰਟੀ ਆ, ਉਹਨੇ ਕਹਿ ਕੇ ਦੇਈ ਸੀ ਜੀ। ਹਾਂਜੀ
ਕਿਤੇ ਨਾ ਕਿਤੇ ਤੁਹਾਨੂੰ ਲੱਗ ਰਿਹਾ ਕਿ ਕੰਪਨੀ ਆਪਣੀ ਗੱਲ ਕਰੀ ਤਾਂ ਮੁੱਕਰ ਰਹੀ ਹੈ?
ਹਾਂਜੀ ਹਾਂ, ਅਸੀਂ ਕੰਪਨੀ ਮੈਂ ਕੰਪਨੀ ਨਾਲ ਗੱਲ ਕੀਤੀ ਹੈ ਜੀ। ਕੰਪਨੀ ਨਾਲ ਗੱਲ ਕਰਨ ਦੇ ਬਾਅਦ ਉਹ ਕਹਿੰਦੇ ਵੀ ਇਹ ਤੁਹਾਡਾ ਨੁਕਸਾਨ ਆ, ਸਾਡਾ ਨਹੀਂ।
ਇਹ ਸਨ ਸਾਡੇ ਨਾਲ ਦੁਕਾਨ ਮਾਲਿਕ, ਜਿਨ੍ਹਾਂ ਕੋਲੇ ਇਸ ਮਜ਼ਦੂਰ ਆਦਮੀ ਦਾ ਲੜਕਾ ਕੰਮ ਕਰਦਾ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਇਸ ਜਿਹੜੇ ਲੜਕੇ ਦੀ ਤਨਖਾਹ ਹੈ ਬਸ ਤਕਰੀਬਨ ਅੱਠ ਕੁ ਹਜ਼ਾਰ ਰੁਪਇਆ ਤਨਖਾਹ ਹੈ, ਤੇ ਜੇ ਸਕੂਟਰੀ ਦੀ ਗੱਲ ਕਰੀਏ ਤਾਂ ਸਕੂਟਰੀ ਇਹਨਾਂ ਦਾ ਆਖਣਾ ਕਿ ਅਸੀਂ ਤਰੇਹਠ ਹਜ਼ਾਰ ਰੁਪਏ ਦੀ ਲਈ ਸੀ, ਜਿਹੜਾ ਸਾਡੇ ਸਿਰ ਤੇ ਇੱਕ ਪਹਾੜ ਟੁੱਟਿਆ। ਦੂਜੇ ਪਾਸੇ ਵਾਸ਼ਿੰਗ ਮਸ਼ੀਨ ਦੀ ਗੱਲ ਕਰੀਏ, ਵਾਸ਼ਿੰਗ ਮਸ਼ੀਨ ਵੀ ਤੁਸੀਂ ਵੇਖ ਸਕਦੇ ਹੋ ਕਿ ਸੜ ਕੇ ਸਵਾਹ ਹੋ ਚੁੱਕੀ ਹੈ। ਜੇ ਦੂਜੇ ਪਾਸੇ ਤਾਰਾਂ ਦੀ ਗੱਲ ਕਰੀ ਜਾਵੇ, ਜਿਹੜੀ ਇਲੈਕਟ੍ਰੀਕਲ ਤਾਰਾਂ ਨੇ ਉਹ ਵੀ ਸੜ ਕੇ ਸਵਾਹ ਹੋ ਚੁੱਕੀਆਂ ਨੇ, ਕਿ ਜਿਹੜਾ ਇਸ ਪਰਿਵਾਰ ਤੇ ਉੱਤੇ ਇੱਕ ਕਹਿਰ ਟੁੱਟ ਸਕਦਾ ਹੈ ਕਹਿ ਸਕਦੇ ਹਾਂ, ਕਿਉਂਕਿ ਜਿਹੜਾ ਇੱਕ ਗਰੀਬ ਆਦਮੀ ਨੂੰ ਤਰੇਹਠ ਹਜ਼ਾਰ ਰੁਪਈਆ ਇਕੱਠਾ ਕਰਨ ਲਈ ਤੁਹਾਨੂੰ ਪਤਾ ਕਿ ਕਿੰਨਾ ਟਾਈਮ ਲੱਗ ਜਾਂਦਾ, ਸਾਰੀ ਉਮਰ ਦੀ ਕਮਾਈ ਜਿਹੜੀ ਆ ਉਸ ਦੀ ਸਵਾਹ ਹੋ ਚੁੱਕੀ ਹੈ। ਨਾਲ ਹੀ ਹੁਣ ਇਹਨਾਂ ਨੇ ਕੰਪਨੀ ਮਾਲਕਾਂ ਤੋਂ ਵੀ ਮੰਗ ਕੀਤੀ ਹੈ ਕਿ ਜਿਹੜਾ ਇਹਨਾਂ ਦਾ ਨੁਕਸਾਨ ਹੈ ਉਸ ਦੀ ਭਰਪਾਈ ਕੀਤੀ ਜਾਵੇ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।